ਭੁੱਲਰ ਸਾਹਿਬ, ਹੁਣ ਚੈੱਕ ਕਰੋ ਜੀ ਪਾਣੀ, ਫੁੱਲ ਸਪੀਡ, ਬੜੀ ਸਪੀਡ ਨਾਲ ਪਾਣੀ ਚੱਲ ਰਿਹਾ, ਬਹੁਤ ਸਪੀਡ ਨਾਲ। ਦੇਖੋ, ਤੇ ਇਹ ਹੈ, ਇਹ ਹੈੱਡ ਦਰਬਾਰ।
ਕਿੰਨਾ ਟੱਚ ਹੋ ਕੇ ਰਹਿ ਗਿਆ ਥੱਲੇ। ਇੱਥੇ ਇੰਨਾ ਪਾਣੀ ਪਹਿਲੀ ਵਾਰ ਦੇਖਿਆ।
ਭੁੱਲਰ ਸਾਹਿਬ, ਇਹ ਸਾਰਾ ਮਤਲਬ ਇਹ ਜਿਹੜੀ ਧੜੀ ਦਿਸ ਰਹੀ ਹੈ ਤੇ ਆਹ ਧੜੀ ਦਿਸ ਰਹੀ ਹੈ ਦੋ, ਇਹਨਾਂ ਦੇ ਵਿਚਾਲੇ ਪਾਣੀ ਹੁੰਦਾ ਤੇ ਉਹ ਪਰਲੇ ਪਾਸੇ ਪਾਣੀ ਹੁੰਦਾ ਹੈ, ਜਦੋਂ ਆਮ ਨਾਰਮਲੀ ਪਾਣੀ ਹੁੰਦਾ ਹੈ। ਇਹ ਤੇ ਹੁਣ ਤੇ ਇੱਕ ਬਰਾਬਰ ਚੱਲ ਰਿਹਾ, ਡੈਮ ਤੇ ਸਤਲੁਜ ਇੱਕ ਬਰਾਬਰ ਹੈ, ਸਗੋਂ ਡੈਮ ਦੇ ਵਿੱਚ ਜ਼ਿਆਦਾ ਆ। ਡੈਮ ਹੈੱਡ, ਦੂਜਾ ਰੋਪੜ ਡੈਮ ਹੈ ਜਿੱਥੇ ਪਾਣੀ ਜਮ੍ਹਾਂ ਹੁੰਦਾ ਹੈ।
ਇੱਥੇ ਟ੍ਰੈਫਿਕ ਰੋਕੀ ਹੋਈ ਹੈ ਉਹਨਾਂ ਨੇ, ਉਹ ਪਿੱਛੇ ਲਾਸਟ 'ਚ ਦਿੱਤੀ ਹੋਈ, ਟ੍ਰੈਫਿਕ ਰੋਕੀ ਹੋਈ ਹੈ।
ਨਹੀਂ, ਨਹੀਂ, ਟ੍ਰੈਫਿਕ ਨਹੀਂ ਰੋਕੀ।
ਨਹੀਂ, ਨਹੀਂ, ਨਹੀਂ।
ਚੌਂਕ ਹੈ ਉੱਥੇ।
ਚੌਂਕ ਨਹੀਂ ਯਾਰ, ਉਹ ਸਿੰਗਲ ਸਿੰਗਲ ਆਮ।
ਉਹ ਭਿੰਦਰ ਉੱਥੇ
ਜ਼ਿਆਦਾ ਭੀੜ ਭੜੱਕਾ ਨਹੀਂ ਕਰਨ ਦਿੰਦੇ ਪਏ ਪੁਲ ਤੇ।
ਹੈਲੋ, ਉੱਥੇ ਉਹ ਲੋਕੇਸ਼ਨ ਬਹੁਤ ਵਧੀਆ, ਖਾਣ ਪੀਣ ਵਾਲਾ, ਦੁਕਾਨਾਂ ਦਕੂਨਾਂ ਨੇ ਇਹ ਨਾਲ ਨਾਲ। ਉਹਦੇ ਕਰਕੇ
ਉਹ ਵੀ ਉਹੀ ਨੇ, ਮੰਜ਼ਰ ਦੇਖਦੇ ਪਏ ਨੇ ਉਹ ਵੀ ਖੜ੍ਹ ਕੇ ਵੀ।
ਹਾਂ, ਹੋ ਸਕਦਾ ਸਵਾਦ ਲੈਣ ਵਾਲੇ ਵੀ ਹੈਗੇ ਨੇ। ਹਾਂ, ਆਹ ਦੇਖੋ ਜੀ, ਉਹ ਮਤਲਬ ਪਰੇ ਤੱਕ ਪਾਣੀ ਪਾਣੀ ਹੈ, ਪਾਣੀ ਦੀ ਆਵਾਜ਼ ਬਹੁਤ ਆ ਰਹੀ ਹੈ।
ਇਹ ਜਿਹੜੇ ਉਹ ਨੇ ਨਾ, ਕੀ ਕਹਿੰਦੇ ਦਿੱਤੇ ਇਹਨੂੰ?
ਠੋਕਰ, ਠੋਕਰਾਂ।
ਹਾਂ, ਜਿਹੜੇ ਉਹ ਬਣਾਏ ਨੇ, ਇਹ ਵੀ ਯਾਨੀ ਕਿ ਐਨ ਡੁੱਬੇ ਪਏ ਨੇ, ਥੋੜ੍ਹਾ ਥੋੜ੍ਹਾ ਦੇਖਦੇ।
ਫੁੱਲ ਸਪੀਡ ਤੇ ਪਾਣੀ ਹੈ ਜੀ, ਫੁੱਲ ਸਪੀਡ ਤੇ। ਭੁੱਲਰ ਸਾਹਿਬ, ਅੱਗੇ ਇਕੱਲੇ ਗੇਟ ਦਿਖਦੇ ਹੁੰਦੇ ਸੀ ਇਹਦੇ ਡੈਮ ਦੇ। ਇਹ ਰੋਪੜ ਡੈਮ ਹੈ, ਬਰਾਬਰ ਹੋਇਆ ਪਿਆ ਪਾਣੀ ਸਤਲੁਜ ਦਰਿਆ ਦੇ, ਮਤਲਬ ਗੇਟਾਂ ਵਾਲਾ ਉਹ ਸਿਸਟਮ ਨਹੀਂ ਹੈਗਾ। ਗੇਟ ਮੈਨੂੰ ਲੱਗਦਾ ਥੱਲੇ ਹੀ ਰਹਿ ਗਏ ਹੋਣੇ ਜਾਂ ਉੱਪਰ ਕਰਤੇ ਹੋਣੇ ਨੇ। ਉੱਪਰ ਤੇ ਗੇਟ ਹੈ ਹੀ ਨਹੀਂ ਉਹਦੇ, ਥੱਲੇ ਹੀ ਹੋਣੇ ਨੇ। ਤੇ ਬਹੁਤ ਸਪੀਡ ਨਾਲ ਚੱਲ ਰਿਹਾ, ਉਹ ਪਰਲੇ ਪਾਸੇ ਜ਼ਿਆਦਾ ਪਾਣੀ, ਆਵਾਜ਼ ਬਹੁਤ ਆ ਰਹੀ ਹੈ ਆਵਾਜ਼ ਦੀ ਇਹਦੀ। ਅਸੀਂ ਕਾਫੀ ਉੱਚੇ ਆ। ਇਹ ਸਾਡਾ ਸਿੰਘ ਹੈ।
ਗੁਰਦੁਆਰਾ ਟਿੱਬੀ ਸਾਹਿਬ।
ਗੁਰਦੁਆਰਾ ਟਿੱਬੀ ਸਾਹਿਬ, ਰੋਪੜ ਹੈੱਡ। ਠੀਕ ਹੈ ਜੀ, ਤੁਹਾਨੂੰ ਪਤਾ ਹੀ ਹੋਏਗਾ, ਜਿਹੜਾ ਰੋਪੜ ਤੋਂ ਆਂਦਾ ਪੁਰਾਣਾ ਪੁਲ, ਉੱਥੇ ਖੜ੍ਹੇ ਆ ਜੀ। ਦੇਖੋ ਪਾਣੀ।
ਪਹਾੜਾਂ ਦੇ ਵਿੱਚ ਬੱਦਲ ਤੇ।